ਜਦੋਂ ਮੈਂ ਕਾਲਜ ਵਿੱਚ ਪੜ੍ਹਦਾ ਸੀ ਤਾਂ ਮੈਨੂੰ ਇੱਕ ਕੁੜੀ ਨਾਲ ਪਿਆਰ ਹੋ ਗਿਆ। ਉਸ ਕੁੜੀ ਦਾ ਨਾਮ ਨੇਹਾ ਸੀ। ਕੁੜੀ ਬਹੁਤ ਜ਼ਿਆਦਾ ਸੋਹਣੀ ਸੀ। ਮੈਂ ਵੀ ਬਣਦਾ ਤਣਦਾ ਵਧੀਆ ਸੀ, ਪਰ ਉਹ ਮੇਰੇ ਨਾਲੋਂ ਜ਼ਿਆਦਾ ਸੋਹਣੀ ਸੀ। ਅਸੀਂ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ, ਪਰ ਸ਼ੁਰੂਆਤ ਮੈਂ ਹੀ ਕੀਤੀ ਸੀ। ਮੈਂ ਹੀ ਉਹਨੂੰ ਪ੍ਰਪੋਜ਼ ਕੀਤਾ ਸੀ, ਉਹਨੇ ਵੀ ਮੈਨੂੰ ਹਾਂ ਕਰ ਦਿੱਤੀ ਸੀ। ਅਸੀਂ ਉਦੋਂ ਕਾਲਜ ਵਿੱਚ ਬੀ ਏ ਕਰਨ ਲੱਗੇ ਸੀ। ਬੀ ਏ ਕਰਨ ਤੋਂ ਬਾਅਦ ਅਸੀਂ ਦੋਵਾਂ ਨੇ ਇਕੱਠੇ ਹੀ ਐਮ ਏ ਵੀ ਕੀਤੀ। ਫਿਰ ਅਸੀਂ ਬੀ ਐਡ ਲਈ ਕਿਸੇ ਕਾਲਜ ਵਿੱਚ ਅਲੱਗ ਤੋਂ ਐਡਮਿਸ਼ਨ ਕਰਵਾਈ। ਉੱਥੇ ਵੀ ਅਸੀਂ ਇਕੱਠੇ ਹੀ ਲੱਗੇ ਸੀ। ਸਾਡਾ ਇੰਨਾ ਕੁ ਜ਼ਿਆਦਾ ਪਿਆਰ ਸੀ ਕਿ ਅਸੀਂ ਦੋਵੇਂ ਇੱਕ ਦੂਜੇ ਬਿਨਾਂ ਬਿਲਕੁਲ ਨਹੀਂ ਰਹਿ ਸਕਦੇ ਸੀ। ਨੇਹਾ ਮੇਰੇ ਬਿਨਾਂ ਨਹੀਂ ਰਹਿ ਸਕਦੀ ਸੀ ਤੇ ਮੈਂ ਨੇਹਾ ਬਿਨਾਂ ਨਹੀਂ ਰਹਿ ਸਕਦਾ ਸੀ। ਮੈਂ ਕਾਫੀ ਵਧੀਆ ਘਰੋਂ ਸੀ, ਨੇਹਾ ਥੋੜ੍ਹੇ ਗਰੀਬ ਘਰੋਂ ਸੀ, ਪਰ ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ ਕਿਉਂਕਿ ਮੈਂ ਨੇਹਾ ਨੂੰ ਬੜਾ ਪਿਆਰ ਕਰਦਾ ਸੀ। ਮੇਰਾ ਨਾਮ ਗੌਰਵ ਆ। ਨੇਹਾ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਤੇਰੇ ਘਰ ਦੇ ਮੈਨੂੰ ਕਦੇ ਵੀ ਐਕਸੈਪਟ ਨਹੀਂ ਕਰਨਗੇ ਕਿਉਂਕਿ ਮੈਂ ਗਰੀਬ ਘਰੋਂ ਆ। ਮੈਂ ਨੇਹਾ ਨੂੰ ਹਮੇਸ਼ਾ ਹੀ ਭਰੋਸਾ ਦਿਵਾਇਆ ਸੀ ਕਿ ਤੂੰ ਮੇਰੇ 'ਤੇ ਵਿਸ਼ਵਾਸ ਰੱਖ, ਮੈਂ ਕਦੇ ਵੀ ਤੇਰਾ ਹੱਥ ਨਹੀਂ ਛੱਡਦਾ, ਕਿਉਂਕਿ ਮੈਂ ਉਹਨੂੰ ਸੱਚਾ ਪਿਆਰ ਕਰਦਾ ਸੀ। ਉਹ ਵੀ ਮੈਨੂੰ ਬੜਾ ਪਿਆਰ ਕਰਦੀ ਸੀ। ਮੈਨੂੰ ਇੰਨੀ ਵਧੀਆ ਕੁੜੀ ਮਿਲੀ ਸੀ, ਹੋਰ ਮੈਨੂੰ ਕੀ ਚਾਹੀਦਾ ਸੀ। ਮੈਂ ਨੇਹਾ ਦਾ ਬੜਾ ਧਿਆਨ ਰੱਖਦਾ ਸੀ। ਜੇ ਕੋਈ ਉਹਦੇ ਵੱਲ ਅੱਖ ਚੱਕ ਕੇ ਵੀ ਵੇਖਦਾ ਸੀ ਤਾਂ ਮੈਨੂੰ ਬੜਾ ਗੁੱਸਾ ਆਉਂਦਾ ਸੀ। ਮੈਨੂੰ ਉਹ ਆਪਣੀ ਵਾਈਫ ਹੀ ਲੱਗਣ ਲੱਗ ਗਈ ਸੀ। ਦੋਵਾਂ ਨੇ ਕਾਲਜ ਟਾਈਮ ਬੜਾ ਇੰਜੋਏ ਕੀਤਾ, ਪਰ ਕਦੇ ਵੀ ਮੈਂ ਉਹਦੇ ਨਾਲ ਗਲਤ ਰਿਲੇਸ਼ਨ ਨਹੀਂ ਬਣਾਇਆ ਸੀ। ਹੁਣ ਸਾਡੇ ਰਿਲੇਸ਼ਨ ਨੂੰ ਪੰਜ ਸਾਲ ਹੋ ਗਏ ਸੀ। ਅਸੀਂ ਦੋਵਾਂ ਨੇ ਬੀ ਏ ਤੇ ਐਮ ਏ ਇਕੱਠਿਆਂ ਨੇ ਕੀਤੀ ਸੀ। ਸਾਡੇ ਵਿੱਚ ਕੋਈ ਦਰਾੜ ਨਹੀਂ ਆਈ ਸੀ। ਅਸੀਂ ਇੱਕ ਦੂਜੇ ਨਾਲ ਬਹੁਤ ਵਧੀਆ ਰਹਿੰਦੇ ਸੀ। ਕਈਆਂ ਨੇ ਸਾਡੇ ਵਿੱਚ ਦਰਾੜ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਸਭ ਨਾਕਾਮ ਰਹੇ। ਅਸੀਂ ਦੋਵਾਂ ਨੇ ਆਪਣਾ ਰਿਸ਼ਤਾ ਬਹੁਤ ਵਧੀਆ ਬਣਾ ਕੇ ਰੱਖਿਆ ਸੀ। ਸਾਡੇ ਵਿੱਚ ਇੱਕ ਦੂਜੇ ਲਈ ਬੜਾ ਵਿਸ਼ਵਾਸ ਸੀ। ਅਸੀਂ ਕਦੇ ਵੀ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਏ ਸੀ। ਮੈਂ ਤਾਂ ਹੌਲੀ-ਹੌਲੀ ਆਪਣੀ ਮੰਮੀ ਕੋਲ ਇਸ ਰਿਸ਼ਤੇ ਬਾਰੇ ਗੱਲ ਕਰ ਦਿੱਤੀ ਸੀ। ਮੰਮੀ ਨੂੰ ਕੋਈ ਇਤਰਾਜ਼ ਨਹੀਂ ਸੀ। ਮੰਮੀ ਡੈਡੀ ਕਹਿੰਦੇ ਸੀ ਕਿ ਜੇ ਕੁੜੀ ਸਿਆਣੀ ਆ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਆ। ਮੈਂ ਮੰਮੀ ਡੈਡੀ ਨੂੰ ਨੇਹਾ ਨਾਲ ਆਪਣੀ ਫੋਟੋ ਵੀ ਵਿਖਾ ਦਿੱਤੀ ਸੀ। ਮੇਰੇ ਮੰਮੀ ਡੈਡੀ ਨੂੰ ਕੁੜੀ ਪਸੰਦ ਸੀ। ਜਦੋਂ ਮੈਂ ਕਾਲਜ ਜਾ ਕੇ ਨੇਹਾ ਨੂੰ ਇਹ ਸਰਪ੍ਰਾਈਜ਼ ਦਿੱਤਾ ਕਿ ਮੈਂ ਆਪਣੇ ਮੰਮੀ ਡੈਡੀ ਕੋਲ ਗੱਲ ਕਰ ਦਿੱਤੀ ਆ ਤੇ ਉਹ ਮੰਨ ਗਏ ਨੇ, ਤਾਂ ਉਹ ਬੜੀ ਖੁਸ਼ ਹੋਈ। ਉਹਦੇ ਲਈ ਇਹ ਦਿਨ ਬੜਾ ਖੁਸ਼ੀ ਵਾਲਾ ਸੀ। ਫਿਰ ਅਸੀਂ ਦੋਵਾਂ ਨੇ ਜਾ ਕੇ ਫਾਈਵ ਸਟਾਰ ਹੋਟਲ ਵਿੱਚ ਖਾਣਾ ਵੀ ਖਾਧਾ। ਮੈਨੂੰ ਘਰੋਂ ਪੈਸੇ ਦੀ ਕੋਈ ਘਾਟ ਨਹੀਂ ਸੀ, ਮੇਰੇ ਘਰ ਸਭ ਕੁਝ ਸੀ, ਪਰ ਫਿਰ ਵੀ ਨੇਹਾ ਇਸ ਗੱਲ ਤੋਂ ਡਰਦੀ ਸੀ ਕਿ ਮੇਰੇ ਘਰ ਦੇ ਉਹਦੇ ਨਾਲ ਮੇਰਾ ਰਿਸ਼ਤਾ ਨਹੀਂ ਕਰਨਗੇ। ਪਰ ਹੁਣ ਉਹ ਬੜੀ ਖੁਸ਼ ਸੀ। ਫਿਰ ਵੀ ਕਦੇ-ਕਦੇ ਉਹਦੇ ਮਨ ਵਿੱਚ ਇਹ ਗੱਲ ਆ ਜਾਂਦੀ ਸੀ ਕਿ ਬਾਅਦ ਵਿੱਚ ਕਿਤੇ ਉਹ ਮੈਨੂੰ ਇਸ ਗੱਲ ਦਾ ਮਿਹਣਾ ਨਾ ਦੇ ਦੇਣ ਕਿ ਮੈਂ ਗਰੀਬ ਘਰ ਦੀ ਕੁੜੀ ਹਾਂ। ਪਰ ਮੇਰੀ ਫੈਮਿਲੀ ਇੱਦਾਂ ਦੀ ਬਿਲਕੁਲ ਵੀ ਨਹੀਂ ਸੀ। ਸਾਡੇ ਘਰ ਕਿਸੇ ਚੀਜ਼ ਦੀ ਘਾਟ ਨਹੀਂ ਸੀ। ਇਸ ਕਰਕੇ ਮੇਰੇ ਘਰਦਿਆਂ ਨੂੰ ਕੋਈ ਦਾਜ ਵਗੈਰਾ ਦੀ ਝਾਕ ਵੀ ਨਹੀਂ ਸੀ। ਉਹਨਾਂ ਨੂੰ ਤਾਂ ਬਸ ਇੱਕ ਚੰਗੀ ਕੁੜੀ ਚਾਹੀਦੀ ਸੀ, ਹੋਰ ਕੁਝ ਵੀ ਨਹੀਂ ਚਾਹੀਦਾ ਸੀ।
ਇਸ ਕਰਕੇ ਮੈਂ ਇਸ ਗੱਲ ਤੋਂ ਬੜਾ ਖੁਸ਼ ਸੀ, ਕਿਉਂਕਿ ਮੈਨੂੰ ਇਸ ਗੱਲ ਦੀ ਬੇਫਿਕਰੀ ਸੀ ਕਿ ਮੇਰੇ ਘਰ ਦੇ ਕਦੇ ਵੀ ਨੇਹਾ ਨਾਲ ਅਜਿਹਾ ਵਿਵਹਾਰ ਨਹੀਂ ਕਰਨਗੇ। ਨੇਹਾ ਦੇ ਮਨ ਵਿੱਚ ਜੋ ਡਰ ਸੀ ਉਹ ਵਿਆਹ ਤੋਂ ਬਾਅਦ ਠੀਕ ਹੋ ਜਾਣਾ ਸੀ, ਕਿਉਂਕਿ ਇੱਥੇ ਆ ਕੇ ਉਹਨੇ ਸਭ ਕੁਝ ਵੇਖ ਹੀ ਲੈਣਾ ਸੀ। ਇੱਕ ਦਿਨ ਮੈਂ ਨੇਹਾ ਨੂੰ ਕਿਹਾ ਕਿ ਹੁਣ ਆਪਾਂ ਵਿਆਹ ਕਰਵਾ ਲੈਂਦੇ ਹਾਂ, ਮੇਰੇ ਘਰ ਤਾਂ ਗੱਲ ਕਰ ਹੀ ਲਈ ਆ, ਤੂੰ ਆਪਣੇ ਘਰ ਵੀ ਗੱਲ ਕਰ ਲਾ। ਉਹ ਕਹਿਣ ਲੱਗੀ ਕਿ ਗੱਲ ਤਾਂ ਮੈਂ ਕਰ ਲੂੰਗੀ, ਪਰ ਅਜੇ ਵਿਆਹ ਰੁਕ ਕੇ ਕਰਵਾ ਲਵਾਂਗੇ, ਆਪਾਂ ਅੰਗੇਜਮੈਂਟ ਕਰਵਾ ਲੈਂਦੇ ਹਾਂ, ਕਿਉਂਕਿ ਉਸ ਟਾਈਮ ਅਸੀਂ ਬੀ ਐਡ ਕਰਦੇ ਸੀ। ਨੇਹਾ ਦਾ ਘਰ-ਬਾਰ ਇੰਨਾ ਜ਼ਿਆਦਾ ਸੋਹਣਾ ਨਹੀਂ ਸੀ ਤੇ ਘਰੋਂ ਵੀ ਉਹ ਠੀਕ ਜਿਹੀ ਸੀ, ਪਰ ਉਹਦਾ ਮਾਮਾ ਸੀ ਜੋ ਉਹਨੂੰ ਬੀ ਐਡ ਕਰਵਾ ਰਿਹਾ ਸੀ, ਉਹ ਪੈਸੇ ਲਗਾ ਰਿਹਾ ਸੀ। ਉਹ ਬਾਹਰ ਕੈਨੇਡਾ ਵਿੱਚ ਸੈੱਟ ਸੀ। ਅਸੀਂ ਦੋਵਾਂ ਨੇ ਖੂਬ ਵਧੀਆ ਪੜ੍ਹਾਈ ਕੀਤੀ। ਮੈਂ ਤਾਂ ਅੱਗੇ ਜਾ ਕੇ ਆਪਣੇ ਪਾਪਾ ਦਾ ਹੀ ਬਿਜ਼ਨਸ ਸੰਭਾਲਣਾ ਸੀ, ਪਰ ਫਿਰ ਵੀ ਮੈਂ ਨੇਹਾ ਕਰਕੇ ਉਹਨੂੰ ਮਿਲਣ ਦਾ ਮਾਰਾ ਪੜ੍ਹੀ ਜਾਂਦਾ ਸੀ ਤਾਂ ਕਿ ਅਸੀਂ ਦੋਵੇਂ ਇਕੱਠੇ ਰਹੀਏ, ਇੱਕ ਦੂਜੇ ਦੇ ਸਾਹਮਣੇ ਰਹੀਏ। ਹੌਲੀ-ਹੌਲੀ ਨੇਹਾ ਦੇ ਘਰ ਵੀ ਇਹ ਗੱਲ ਚਲੀ ਗਈ ਸੀ। ਨੇਹਾ ਦੇ ਘਰਦਿਆਂ ਨੂੰ ਸਾਡੇ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਸੀ। ਨੇਹਾ ਨੇ ਆਪਣੀ ਮੰਮੀ ਨੂੰ ਮੇਰੇ ਬਾਰੇ ਦੱਸਿਆ ਤਾਂ ਉਹਦੀ ਮੰਮੀ ਤਾਂ ਉਦੋਂ ਹੀ ਮੰਨ ਗਈ ਸੀ। ਹੌਲੀ-ਹੌਲੀ ਫਿਰ ਨੇਹਾ ਨੇ ਆਪਣੇ ਡੈਡੀ ਕੋਲ ਤੇ ਭਰਾ ਕੋਲ ਵੀ ਗੱਲ ਕਰ ਲਈ ਸੀ। ਨੇਹਾ ਦਾ ਭਰਾ ਨੇਹਾ ਨਾਲੋਂ ਵੱਡਾ ਸੀ, ਉਹਨੂੰ ਵੀ ਸਾਡੇ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਸੀ। ਮੈਂ ਬੜਾ ਖੁਸ਼ ਸੀ ਕਿਉਂਕਿ ਸਾਡੇ ਦਿਲ ਦੀ ਗੱਲ ਪੂਰੀ ਹੋਣ ਵਾਲੀ ਸੀ। ਦੋਵੇਂ ਪਰਿਵਾਰਾਂ ਦੀ ਸਹਿਮਤੀ ਨਾਲ ਸਾਡੀ ਅੰਗੇਜਮੈਂਟ ਹੋ ਗਈ ਸੀ ਤੇ ਵਿਆਹ ਅਜੇ ਛੇ ਮਹੀਨੇ ਰੁਕ ਕੇ ਸੀ। ਉਹ ਟਾਈਮ ਸਾਡੇ ਦੋਵਾਂ ਲਈ ਬੜਾ ਔਖਾ ਲੰਘਿਆ ਸੀ, ਕਿਉਂਕਿ ਸਾਡੇ ਦੋਵਾਂ ਦੇ ਦਿਲ ਵਿੱਚ ਇੱਕ ਦੂਜੇ ਲਈ ਬੜੀ ਖਿੱਚ ਸੀ ਕਿ ਕਦੋਂ ਅਸੀਂ ਇਕੱਠੇ ਹੋ ਜਾਈਏ। ਬੇਸ਼ੱਕ ਅਸੀਂ ਮਿਲਦੇ ਰਹਿੰਦੇ ਸੀ, ਪਰ ਫਿਰ ਵੀ ਵਿਆਹ ਵਾਲੀ ਫੀਲਿੰਗ ਦਾ ਅਲੱਗ ਹੀ ਨਜ਼ਾਰਾ ਸੀ। ਮੈਂ ਨੇਹਾ ਨੂੰ ਕਿਹਾ ਕਿ ਜੋ ਆਪਾਂ ਟਾਈਮ ਹੁਣ ਸਪੈਂਡ ਕਰ ਰਹੇ ਹਾਂ, ਇਹ ਵਾਪਸ ਨਹੀਂ ਆਉਣਾ। ਹੁਣ ਛੇ ਮਹੀਨਿਆਂ ਦੇ ਬਾਅਦ ਸਾਡਾ ਵਿਆਹ ਹੋ ਗਿਆ ਸੀ। ਵਿਆਹ ਵਿੱਚ ਬੜੀਆਂ ਰੌਣਕਾਂ ਲੱਗੀਆਂ ਸੀ। ਵਿਆਹ ਦਾ ਸਾਰਾ ਖਰਚਾ ਮੈਂ ਆਪਣੇ ਵੱਲੋਂ ਕੀਤਾ ਸੀ, ਕਿਉਂਕਿ ਸਾਡੇ ਕੋਲ ਤਾਂ ਪੈਸੇ ਦੀ ਕੋਈ ਘਾਟ ਨਹੀਂ ਸੀ, ਪਰ ਨੇਹਾ ਦੇ ਘਰ ਇੰਨੇ ਪੈਸੇ ਨਹੀਂ ਸੀ। ਸਾਡੇ ਸਾਰੇ ਰਿਸ਼ਤੇਦਾਰ ਵੀ ਅਮੀਰ ਸੀ, ਇਸ ਕਰਕੇ ਅਸੀਂ ਉਸ ਹਿਸਾਬ ਨਾਲ ਵਿਆਹ ਕੀਤਾ ਸੀ। ਪਰ ਕਿਸੇ ਨੂੰ ਵੀ ਇਸ ਗੱਲ ਦਾ ਨਹੀਂ ਪਤਾ ਸੀ ਕਿ ਵਿਆਹ 'ਤੇ ਖਰਚਾ ਅਸੀਂ ਕੀਤਾ ਆ, ਕਿਉਂਕਿ ਅਸੀਂ ਇਹ ਗੱਲ ਕਿਸੇ ਕੋਲ ਸ਼ੋਅ ਨਹੀਂ ਕੀਤੀ ਸੀ। ਮੇਰੇ ਮੰਮੀ ਡੈਡੀ ਨੇ ਵੀ ਇਸ ਗੱਲ ਵਿੱਚ ਮੇਰਾ ਬੜਾ ਸਾਥ ਦਿੱਤਾ ਸੀ। ਉਹਨਾਂ ਨੇ ਵੀ ਇਹ ਗੱਲ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤੀ। ਵਿਆਹ ਹੋ ਗਿਆ, ਨੇਹਾ ਸਾਡੇ ਘਰ ਆ ਗਈ ਸੀ। ਅਸੀਂ ਦੋਵੇਂ ਬਹੁਤ ਘੁੰਮੇ ਫਿਰੇ, ਬਾਹਰਲੀਆਂ ਕੰਟਰੀਆਂ ਵਿੱਚ ਗਏ। ਮੰਮੀ ਡੈਡੀ ਨੇ ਸਾਨੂੰ ਵਿਆਹ ਤੋਂ ਬਾਅਦ ਹਨੀਮੂਨ ਲਈ ਟਿਕਟ ਕਰਵਾ ਕੇ ਦਿੱਤੀ। ਅਸੀਂ ਦੁਬਈ ਤੇ ਲੰਡਨ ਘੁੰਮ ਕੇ ਆਏ। ਨੇਹਾ ਤੇ ਮੈਂ ਇੱਕ ਦੂਜੇ ਨਾਲ ਬੜੇ ਖੁਸ਼ ਸੀ। ਦੋ ਤਿੰਨ ਮਹੀਨੇ ਲੰਘਣ ਤੋਂ ਬਾਅਦ ਅਚਾਨਕ ਹੀ ਸਾਨੂੰ ਪਤਾ ਲੱਗਾ ਕਿ ਨੇਹਾ ਪ੍ਰੈਗਨੈਂਟ ਆ। ਨੇਹਾ ਅਜੇ ਬੱਚਾ ਨਹੀਂ ਚਾਹੁੰਦੀ ਸੀ। ਇਸ ਗੱਲ ਤੋਂ ਸਾਰਾ ਪਰਿਵਾਰ ਬੜਾ ਖੁਸ਼ ਸੀ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ ਨੇਹਾ ਪ੍ਰੈਗਨੈਂਟ ਆ। ਮੈਂ ਨੇਹਾ ਨੂੰ ਸਮਝਾਇਆ ਕਿ ਜੇ ਤੂੰ ਇਹ ਬੱਚਾ ਨਹੀਂ ਚਾਹੁੰਦੀ ਤਾਂ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ, ਪਰ ਫਿਰ ਵੀ ਆਪਾਂ ਨੂੰ ਇੱਕ ਵਾਰ ਸੋਚਣਾ ਚਾਹੀਦਾ, ਕਿਉਂਕਿ ਰੱਬ ਆਪਾਂ ਨੂੰ ਹੁਣ ਦੇ ਰਿਹਾ, ਕਈ ਲੋਕ ਇਸ ਨੂੰ ਤਰਸਦੇ ਨੇ। ਕਾਫੀ ਸਮਝਾਉਣ ਦੇ ਬਾਅਦ ਨੇਹਾ ਸਮਝ ਗਈ ਤੇ ਉਹਨੂੰ ਵੀ ਬੱਚੇ ਦੀ ਚਾਹਤ ਪੈਦਾ ਹੋ ਗਈ, ਕਿਉਂਕਿ ਉਹ ਵੀ ਆਪਣੀ ਔਲਾਦ ਨੂੰ ਮਾਰਨਾ ਨਹੀਂ ਚਾਹੁੰਦੀ ਸੀ। ਉਹਦੇ ਦਿਲ ਵਿੱਚ ਵੀ ਮਾਂ ਬਣਨ ਦੀ ਚਾਹਤ ਪੈਦਾ ਹੋ ਗਈ। ਉਹਨਾਂ ਦਿਨਾਂ ਵਿੱਚ ਮੈਂ ਉਹਦਾ ਬੜਾ ਖਿਆਲ ਰੱਖਿਆ।
ਨੇਹਾ ਤਾਂ ਬਸ ਇੱਕ ਕਿਸਮ ਦੀ ਮੇਰੀ ਜਾਨ ਹੀ ਸੀ। ਜਦੋਂ ਉਹਨੂੰ ਥੋੜ੍ਹੀ ਜਿਹੀ ਖਰੋਚ ਲੱਗਦੀ, ਜਿੱਦਾਂ ਮੇਰੀ ਜਾਨ ਨਿਕਲਣ ਵਾਲੀ ਹੋ ਜਾਂਦੀ ਸੀ। ਮੈਂ ਉਹਨੂੰ ਇੰਨਾ ਕੁ ਜ਼ਿਆਦਾ ਪਿਆਰ ਕਰਦਾ ਸੀ ਕਿ ਮੈਂ ਉਹਦੇ ਲਈ ਜਾਨ ਦੇਣ ਲਈ ਵੀ ਤਿਆਰ ਸੀ। ਜੇ ਕੋਈ ਵੀ ਆ ਕੇ ਮੈਨੂੰ ਕਹਿ ਦਿੰਦਾ ਕਿ ਉਹ ਗਲਤ ਆ ਤਾਂ ਮੈਂ ਕਦੇ ਵੀ ਨਹੀਂ ਮੰਨ ਸਕਦਾ ਸੀ, ਕਿਉਂਕਿ ਮੈਨੂੰ ਉਹਦੇ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ। ਓਨਾ ਹੀ ਵਿਸ਼ਵਾਸ ਉਹ ਮੇਰੇ 'ਤੇ ਕਰਦੀ ਸੀ। ਉਹ ਨੌ ਮਹੀਨੇ ਮੈਂ ਹਮੇਸ਼ਾ ਉਹਦੇ ਨਾਲ ਨਾਲ ਰਿਹਾ। ਉਹਨਾਂ ਨੌ ਮਹੀਨਿਆਂ ਵਿੱਚ ਮੈਂ ਉਹਨੂੰ ਕਦੇ ਵੀ ਦਰਦ ਦਾ ਅਹਿਸਾਸ ਨਹੀਂ ਹੋਣ ਦਿੱਤਾ। ਮੈਂ ਉਹਦਾ ਬੜਾ ਸਾਥ ਦਿੱਤਾ ਕਿਉਂਕਿ ਮੈਂ ਉਹਨੂੰ ਕਦੀ ਵੀ ਇਕੱਲੀ ਨਹੀਂ ਛੱਡਣਾ ਚਾਹੁੰਦਾ ਸੀ। ਬੇਸ਼ੱਕ ਸਾਡਾ ਬਿਜ਼ਨਸ ਇੱਦਾਂ ਦਾ ਸੀ ਕਿ ਸਾਨੂੰ ਬਾਹਰਲੀਆਂ ਕੰਟਰੀਆਂ ਵਿੱਚ ਆਉਣਾ ਪੈਂਦਾ ਸੀ, ਪਰ ਫਿਰ ਵੀ ਮੈਂ ਉਹਨਾਂ ਦਿਨਾਂ ਵਿੱਚ ਉਹਨੂੰ ਛੱਡ ਕੇ ਨਾ ਗਿਆ। ਜਦੋਂ ਮੈਂ ਉਹਨੂੰ ਛੱਡ ਕੇ ਜਾਂਦਾ ਸੀ, ਮੈਨੂੰ ਉਹਦੀ ਫਿਕਰ ਲੱਗੀ ਰਹਿੰਦੀ ਸੀ। ਬੇਸ਼ੱਕ ਮੰਮੀ ਉਹਦੀ ਬੜੀ ਕੇਅਰ ਕਰਦੀ ਸੀ, ਪਰ ਫਿਰ ਵੀ ਮੈਂ ਉਹਦੇ ਕੋਲ ਰਹਿਣਾ ਚਾਹੁੰਦਾ ਸੀ ਕਿਉਂਕਿ ਮੈਨੂੰ ਲੱਗਦਾ ਸੀ ਕਿ ਉਹਨੂੰ ਮੇਰੀ ਜ਼ਿਆਦਾ ਜ਼ਰੂਰਤ ਆ। ਨੌ ਮਹੀਨੇ ਪੂਰੇ ਹੋਣ ਤੋਂ ਬਾਅਦ ਸਾਡੇ ਘਰ ਬੇਟੇ ਨੇ ਜਨਮ ਲਿਆ। ਉਹ ਬਹੁਤ ਜ਼ਿਆਦਾ ਸੋਹਣਾ ਸੀ, ਬਿਲਕੁਲ ਹੀ ਮੇਰੀ ਨੇਹਾ ਵਰਗਾ ਸੀ। ਅਸੀਂ ਦੋਵੇਂ ਉਹਨੂੰ ਪਾ ਕੇ ਬੜੇ ਖੁਸ਼ ਸੀ। ਸਾਨੂੰ ਸਾਰੇ ਵਧਾਈਆਂ ਦੇ ਰਹੇ ਸੀ। ਯਕੀਨ ਨਹੀਂ ਹੁੰਦਾ ਸੀ ਕਿ ਅਸੀਂ ਦੋਵੇਂ ਮੰਮੀ ਡੈਡੀ ਬਣ ਗਏ ਹਾਂ। ਮੈਂ ਨੇਹਾ ਨੂੰ ਕਿਹਾ ਕਿ ਅੱਜ ਮੈਨੂੰ ਯਕੀਨ ਹੀ ਨਹੀਂ ਹੋ ਰਿਹਾ ਕਿ ਮੇਰੀ ਵੀ ਆਪਣੀ ਔਲਾਦ ਹੋ ਗਈ ਆ। ਨੇਹਾ ਕਹਿਣ ਲੱਗੀ, ਮੈਨੂੰ ਵੀ ਸੁਪਨਾ ਜਿਹਾ ਲੱਗਦਾ ਆ। ਇੱਦਾਂ ਲੱਗਦਾ ਆ ਜਿੱਦਾਂ ਸਭ ਕੁਝ ਕਿੰਨੀ ਜਲਦੀ ਜਿਹਾ ਹੋ ਗਿਆ। ਜੋ ਕੁਝ ਵੀ ਸੀ, ਅਸੀਂ ਦੋਵੇਂ ਬੜੇ ਖੁਸ਼ ਸੀ। ਸਾਡਾ ਪਰਿਵਾਰ ਵੀ ਬੜਾ ਖੁਸ਼ ਸੀ। ਨੇਹਾ ਦੇ ਪੇਕੇ ਯਾਨੀ ਕਿ ਬੱਚੇ ਦੇ ਨਾਨਕੇ ਵੀ ਉਹਨੂੰ ਵੇਖਣ ਲਈ ਆਏ। ਸਾਰੇ ਬੜੇ ਖੁਸ਼ ਸੀ। ਜਦੋਂ ਨੇਹਾ ਬੱਚਾ ਲੈ ਕੇ ਘਰ ਆ ਗਈ ਸੀ, ਉਦੋਂ ਇੱਕ ਪਾਰਟੀ ਵੀ ਰੱਖੀ ਤੇ ਸਾਰਿਆਂ ਨੂੰ ਬੁਲਾਇਆ। ਅਸੀਂ ਕੇਕ ਵਗੈਰਾ ਵੀ ਕੱਟਿਆ। ਖੁਸ਼ੀ ਹੀ ਇੰਨੀ ਜ਼ਿਆਦਾ ਸੀ, ਬੱਚੇ ਦੇ ਨਾਲ ਮਾਂ-ਬਾਪ ਬਣਨ ਦਾ ਅਹਿਸਾਸ ਜਿਹਾ ਹੋਇਆ ਸੀ। ਯਕੀਨ ਨਹੀਂ ਹੋ ਰਿਹਾ ਸੀ ਕਿ ਅਸੀਂ ਮਾਂ-ਪਿਓ ਬਣ ਗਏ ਹਾਂ। ਬੱਚੇ ਦੀ ਕੇਅਰ ਨੇਹਾ ਬਹੁਤ ਕਰਦੀ ਸੀ। ਉਹ ਸਾਰਾ ਦਿਨ ਉਹਦੇ ਅੱਗੇ ਪਿੱਛੇ ਹੀ ਫਿਰਦੀ ਰਹਿੰਦੀ ਸੀ। ਮੰਮੀ ਵੀ ਉਹਦੇ ਨਾਲ ਬੜੀ ਹੈਲਪ ਕਰਾਉਂਦੇ ਸੀ। ਮੈਨੂੰ ਥੋੜ੍ਹਾ ਕੰਮਕਾਜ ਕਰਕੇ ਬਾਹਰ ਜਾਣਾ ਪੈਂਦਾ ਸੀ, ਪਰ ਫਿਰ ਵੀ ਮੈਂ ਆਪਣੇ ਬੱਚੇ ਲਈ ਟਾਈਮ ਕੱਢਦਾ ਸੀ। ਸਾਡਾ ਰਿਸ਼ਤਾ ਅੱਗੇ ਨਾਲੋਂ ਵੀ ਗੂੜ੍ਹਾ ਹੋ ਗਿਆ ਸੀ। ਸਾਡੇ ਵਿੱਚ ਅੱਗੇ ਨਾਲੋਂ ਵੀ ਜ਼ਿਆਦਾ ਪਿਆਰ ਪੈ ਗਿਆ ਸੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਮੈਂ ਜਿੱਥੇ ਵੀ ਕੰਮ 'ਤੇ ਜਾਂਦਾ ਸੀ, ਨੇਹਾ ਨੂੰ ਵੀਡੀਓ ਕਾਲ ਕਰਕੇ ਵੇਖਦਾ ਰਹਿੰਦਾ ਸੀ, ਬੱਚੇ ਨਾਲ ਗੱਲਾਂ ਕਰਦਾ ਰਹਿੰਦਾ ਸੀ, ਕਿਉਂਕਿ ਮੇਰਾ ਆਪਣੇ ਪਰਿਵਾਰ ਤੋਂ ਬਿਲਕੁਲ ਵੀ ਦੂਰ ਜਾਣ ਨੂੰ ਮਨ ਨਹੀਂ ਕਰਦਾ ਸੀ, ਪਰ ਕੰਮ ਕਰਕੇ ਮੈਨੂੰ ਜਾਣਾ ਪੈਂਦਾ ਸੀ। ਇੱਕ ਦਿਨ ਮੈਨੂੰ ਕਿਸੇ ਨੇ ਅਜਿਹੀ ਗੱਲ ਦੱਸੀ ਜੋ ਸੁਣ ਕੇ ਮੈਨੂੰ ਬਿਲਕੁਲ ਯਕੀਨ ਨਹੀਂ ਹੋਇਆ। ਮੇਰੇ ਇੱਕ ਖਾਸ ਦੋਸਤ ਨੇ ਮੈਨੂੰ ਦੱਸਿਆ ਕਿ ਭਾਬੀ ਯਾਨੀ ਕਿ ਨੇਹਾ ਕਿਸੇ ਨਾਲ ਗੱਡੀ ਵਿੱਚ ਬੈਠ ਕੇ ਜਾਂਦੀ ਸੀ। ਉਦੋਂ ਮੇਰਾ ਮੁੰਡਾ ਇੱਕ ਸਾਲ ਦਾ ਹੋ ਚੁੱਕਿਆ ਸੀ। ਮੈਂ ਕਿਹਾ, ਇੱਦਾਂ ਤਾਂ ਹੋ ਹੀ ਨਹੀਂ ਸਕਦਾ। ਉਹ ਕਹਿਣ ਲੱਗਿਆ ਕਿ ਉਹ ਮੁੰਡਾ ਕੁਝ ਬੇਗਾਨਾ ਸੀ, ਨਾਲੇ ਜਿਸ ਤਰ੍ਹਾਂ ਉਹ ਇੱਕ ਦੂਜੇ ਦੇ ਹੱਥਾਂ ਵਿੱਚ ਹੱਥ ਪਾ ਕੇ ਬੈਠੇ ਸੀ, ਮੈਨੂੰ ਨਹੀਂ ਲੱਗਦਾ ਕਿ ਉਹਦਾ ਕੋਈ ਰਿਸ਼ਤੇਦਾਰ ਹੋਊਗਾ। ਮੈਂ ਉਸ ਮੁੰਡੇ ਨਾਲ ਲੜ ਪਿਆ ਕਿਉਂਕਿ ਮੈਨੂੰ ਇਸ ਗੱਲ 'ਤੇ ਬਿਲਕੁਲ ਵੀ ਯਕੀਨ ਨਹੀਂ ਆਇਆ, ਕਿਉਂਕਿ ਮੈਨੂੰ ਆਪਣੀ ਨੇਹਾ 'ਤੇ ਆਪਣੇ ਨਾਲੋਂ ਵੀ ਜ਼ਿਆਦਾ ਯਕੀਨ ਸੀ। ਮੇਰੇ ਮੰਮੀ ਡੈਡੀ ਮੇਰੀ ਭੈਣ ਕੋਲ ਕੈਨੇਡਾ ਘੁੰਮਣ ਗਏ ਹੋਏ ਸੀ। ਉਸ ਟਾਈਮ ਨੇਹਾ ਇੰਡੀਆ 'ਚ ਇਕੱਲੀ ਸੀ। ਮੈਂ ਵੀ ਬਾਹਰ ਕੰਮ ਦੇ ਸਿਲਸਿਲੇ ਵਿੱਚ ਆਇਆ ਹੋਇਆ ਸੀ ਤੇ ਮੈਨੂੰ ਉੱਥੇ ਘੱਟੋ ਘੱਟ ਇੱਕ ਮਹੀਨਾ ਲੱਗ ਜਾਣਾ ਸੀ। ਉਸ ਇੱਕ ਮਹੀਨੇ ਦੇ ਵਿੱਚ ਹੀ ਮੈਨੂੰ ਇਹ ਖਬਰ ਮਿਲ ਗਈ ਸੀ।
ਮੈਂ ਉਸੇ ਟਾਈਮ ਨੇਹਾ ਨੂੰ ਕਾਲ ਕੀਤੀ ਤੇ ਨੇਹਾ ਨੇ ਮੇਰੀ ਕਾਲ ਚੁੱਕ ਵੀ ਲਈ। ਮੈਂ ਨੇਹਾ ਨੂੰ ਪੁੱਛਿਆ ਕਿ ਕਿੱਥੇ ਆ ਨੇਹਾ? ਨੇਹਾ ਨੇ ਮੈਨੂੰ ਦੱਸਿਆ ਕਿ ਮੈਂ ਆਪਣੇ ਮਾਮੇ ਦੇ ਮੁੰਡੇ ਨਾਲ ਸ਼ਹਿਰ ਆਈ ਹੋਈ ਹਾਂ, ਕਿਉਂਕਿ ਥੋੜ੍ਹੀ ਜਿਹੀ ਸ਼ਾਪਿੰਗ ਕਰਨੀ ਸੀ। ਉਹਦੇ ਮਾਮੇ ਦੇ ਮੁੰਡੇ ਨੂੰ ਤਾਂ ਮੈਂ ਪਹਿਲਾਂ ਹੀ ਜਾਣਦਾ ਸੀ। ਮੈਂ ਉਹਨੂੰ ਕਿਹਾ ਕਿ ਉਹਦੇ ਨਾਲ ਗੱਲ ਕਰਵਾ ਦੇ। ਜਦੋਂ ਮੈਂ ਉਹਦੇ ਨਾਲ ਗੱਲ ਕੀਤੀ ਤਾਂ ਮੇਰੇ ਮਨ ਦਾ ਸਾਰਾ ਵਹਿਮ ਦੂਰ ਹੋ ਗਿਆ, ਕਿਉਂਕਿ ਸੱਚਮੁੱਚ ਨੇਹਾ ਆਪਣੇ ਮਾਮੇ ਦੇ ਮੁੰਡੇ ਨਾਲ ਸ਼ਹਿਰ ਆਈ ਹੋਈ ਸੀ। ਮੈਂ ਸੋਚਿਆ ਕਿ ਮੇਰੇ ਦੋਸਤ ਨੇ ਐਵੇਂ ਇਹਨਾਂ ਨੂੰ ਗਲਤ ਸਮਝ ਲਿਆ। ਮੈਂ ਉਹਨੂੰ ਦੱਸਿਆ ਕਿ ਉਹ ਤਾਂ ਉਹਦੇ ਮਾਮੇ ਦਾ ਮੁੰਡਾ ਸੀ, ਐਵੇਂ ਨਾ ਕਿਸੇ ਹੋਰ ਕੋਲ ਜਾ ਕੇ ਕਹਿ ਦੇਈਂ। ਉਹ ਕਹਿਣ ਲੱਗਿਆ ਕਿ ਵੇਖਣ ਨੂੰ ਤਾਂ ਲੱਗਦਾ ਨਹੀਂ ਸੀ ਕਿ ਉਹਦੇ ਮਾਮੇ ਦਾ ਮੁੰਡਾ ਹੋਣਾ, ਜਿਸ ਹਿਸਾਬ ਨਾਲ ਉਹ ਹੱਥਾਂ ਵਿੱਚ ਹੱਥ ਫੜ ਕੇ ਜਾਂਦੇ ਸੀ। ਮੈਂ ਕਿਹਾ ਫਿਰ ਕੀ ਆ, ਇਹਦੇ ਵਿੱਚ ਕਿਹੜੀ ਵੱਡੀ ਗੱਲ ਆ, ਭੈਣ ਭਰਾ ਇੱਕ ਦੂਜੇ ਦਾ ਹੱਥ ਨਹੀਂ ਫੜ ਸਕਦੇ। ਫਿਰ ਮੈਂ ਸੋਚਿਆ ਕਿ ਚੱਲ ਐਵੇਂ ਇਹਨੂੰ ਗਲਤਫਹਿਮੀ ਹੋ ਗਈ ਹੋਊਗੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅੱਗੇ ਤੋਂ ਧਿਆਨ ਰੱਖੀਂ। ਮੇਰਾ ਦੋਸਤ ਕਹਿਣ ਲੱਗਿਆ ਠੀਕ ਆ, ਮੈਨੂੰ ਵੀ ਕੋਈ ਗਲਤਫਹਿਮੀ ਹੋ ਗਈ ਹੋਣੀ ਆ। ਉਹਨੇ ਵੀ ਆਪਣੀ ਗਲਤੀ ਮੰਨ ਲਈ ਤੇ ਮੈਨੂੰ ਕਹਿਣ ਲੱਗਿਆ ਕਿ ਵੀਰੇ ਤੂੰ ਮਾਈਂਡ ਨਾ ਕਰੀਂ ਜੇ ਤੈਨੂੰ ਮੇਰੀ ਕਿਸੇ ਗੱਲ ਦਾ ਗੁੱਸਾ ਲੱਗਿਆ। ਮੈਂ ਕਿਹਾ ਕੋਈ ਗੱਲ ਨਹੀਂ। ਇੱਕ ਮਹੀਨੇ ਬਾਅਦ ਜਦੋਂ ਮੈਂ ਵਾਪਸ ਆਇਆ ਤਾਂ ਮੈਨੂੰ ਇੱਕ ਅਜੀਬ ਜਿਹੀ ਚੀਜ਼ ਸਾਡੇ ਘਰੋਂ ਲੱਭੀ, ਕਿਸੇ ਦੀ ਵਾਚ ਲੱਭੀ, ਉਹ ਵੀ ਕਿਸੇ ਮੁੰਡੇ ਦੀ। ਜਦੋਂ ਮੈਂ ਨੇਹਾ ਨੂੰ ਪੁੱਛਿਆ ਤਾਂ ਨੇਹਾ ਮੈਨੂੰ ਕਹਿਣ ਲੱਗੀ ਇਹ ਤੁਹਾਡੀ ਹੀ ਆ। ਮੈਂ ਕਿਹਾ ਨਹੀਂ, ਮੇਰੀ ਤਾਂ ਨਹੀਂ ਆ, ਕਿਉਂਕਿ ਮੇਰੀ ਯਾਦਾਸ਼ਤ ਇੰਨੀ ਵੀ ਜ਼ਿਆਦਾ ਕਮਜ਼ੋਰ ਨਹੀਂ ਸੀ, ਇੰਨਾ ਕੁ ਤਾਂ ਮੈਨੂੰ ਯਾਦ ਸੀ ਕਿ ਉਹ ਚੀਜ਼ ਮੇਰੀ ਨਹੀਂ ਆ। ਨੇਹਾ ਮੈਨੂੰ ਕਹਿਣ ਲੱਗੀ ਕਿ ਤੁਸੀਂ ਭੁੱਲ ਜਾਂਦੇ ਹੋ, ਇਹ ਮੈਂ ਤੁਹਾਨੂੰ ਬਹੁਤ ਟਾਈਮ ਪਹਿਲਾਂ ਗਿਫਟ ਕੀਤੀ ਸੀ। ਸਾਡਾ ਰਿਲੇਸ਼ਨ ਘੱਟੋ ਘੱਟ ਨੌ ਸਾਲ ਦਾ ਰਿਹਾ ਸੀ। ਫਿਰ ਮੈਨੂੰ ਵੀ ਅਹਿਸਾਸ ਹੋਇਆ ਕਿ ਹੋ ਸਕਦਾ ਉਹਨੇ ਮੈਨੂੰ ਇਹ ਗਿਫਟ ਕੀਤੀ ਹੋਵੇ, ਪਰ ਫਿਰ ਵੀ ਮੈਂ ਤਾਂ ਉਹਦੀ ਹਰ ਇੱਕ ਗੱਲ ਯਾਦ ਰੱਖਦਾ ਸੀ। ਫਿਰ ਮੈਂ ਸੋਚਿਆ ਕਿ ਮੈਨੂੰ ਭੁਲੇਖਾ ਲੱਗ ਗਿਆ ਹੋਣਾ। ਮੈਂ ਕਿਹਾ ਠੀਕ ਆ, ਪਤਾ ਨਹੀਂ। ਉਸ ਦਿਨ ਉਸ ਵਾਚ ਨੂੰ ਦੇਖ ਕੇ ਥੋੜ੍ਹਾ ਜਿਹਾ ਮਨ ਵਿੱਚ ਇਹ ਡਾਊਟ ਆਇਆ ਕਿ ਕਿਤੇ ਮੇਰੇ ਦੋਸਤ ਦੀ ਗੱਲ ਸੱਚੀ ਤਾਂ ਨਹੀਂ, ਕਿਉਂਕਿ ਹੁਣ ਨੇਹਾ ਇੱਥੇ ਇਕੱਲੀ ਰਹਿੰਦੀ ਸੀ। ਪਰ ਫਿਰ ਵੀ ਮੈਨੂੰ ਉਹਦੇ 'ਤੇ ਰੱਬ ਜਿੰਨਾ ਯਕੀਨ ਸੀ। ਜਿਸ ਹਿਸਾਬ ਨਾਲ ਉਹ ਮੇਰੇ ਨਾਲ ਰਹਿੰਦੀ ਸੀ, ਮੈਨੂੰ ਨਹੀਂ ਲੱਗਦਾ ਸੀ ਕਿ ਇੱਦਾਂ ਦੀ ਕੋਈ ਗੱਲ ਹੋਣੀ ਆ। ਮੈਂ ਤਾਂ ਮਨ ਵਿੱਚ ਸੋਚ ਕੇ ਡਰ ਜਾਂਦਾ ਸੀ ਕਿ ਜੇ ਨੇਹਾ ਦੀ ਕਿਤੇ ਗੱਲ ਸੱਚੀ ਹੁੰਦੀ, ਮੈਂ ਤਾਂ ਮਰ ਹੀ ਜਾਣਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਸਮਾਂ ਬੀਤਣ ਦੇ ਨਾਲ-ਨਾਲ ਗੱਲਾਂ ਸਾਹਮਣੇ ਆਉਂਦੀਆਂ ਰਹੀਆਂ। ਇੱਕ ਦਿਨ ਮੈਨੂੰ ਕਿਸੇ ਨੇ ਪ੍ਰੂਫ ਭੇਜਿਆ। ਮੇਰੇ ਕਿਸੇ ਦੋਸਤ ਨੇ ਮੈਨੂੰ ਫੋਨ ਕੀਤਾ ਤੇ ਮੈਨੂੰ ਵਿਦ ਪ੍ਰੂਫ ਉਹਨੇ ਇਹ ਦਿਖਾਇਆ ਕਿ ਨੇਹਾ ਹੋਟਲ ਵਿੱਚ ਕਿਸੇ ਮੁੰਡੇ ਨਾਲ ਜਾ ਰਹੀ ਸੀ। ਉਸ ਮੁੰਡੇ ਨੇ ਆਪਣਾ ਚਿਹਰਾ ਕਵਰ ਕੀਤਾ ਹੋਇਆ ਸੀ। ਜਦੋਂ ਉਹਨੇ ਮੈਨੂੰ ਉਹ ਵੀਡੀਓ ਭੇਜੀ ਤਾਂ ਨਾਲ ਉਹਨੇ ਇਹ ਵੀ ਲਿਖਿਆ ਕਿ ਅਸੀਂ ਤੇਰੇ ਨਾਲ ਧੋਖਾ ਹੁੰਦਾ ਨਹੀਂ ਵੇਖ ਸਕਦੇ। ਇਹ ਗੱਲ ਅੱਜ ਦੀ ਨਹੀਂ, ਕਈ ਵਾਰ ਪਹਿਲਾਂ ਵੀ ਇਹ ਗੱਲ ਹੋ ਚੁੱਕੀ ਆ, ਪਰ ਸਾਡੇ ਕੋਲ ਪਹਿਲਾਂ ਪ੍ਰੂਫ ਨਹੀਂ ਸੀ, ਕਿਉਂਕਿ ਪਹਿਲਾਂ ਤੂੰ ਆਪਣੇ ਦੂਜੇ ਦੋਸਤ ਦਾ ਯਕੀਨ ਨਹੀਂ ਕੀਤਾ ਸੀ, ਇਸ ਕਰਕੇ ਅਸੀਂ ਤੈਨੂੰ ਵਿਦ ਪ੍ਰੂਫ ਇਹ ਗੱਲ ਦੱਸ ਰਹੇ ਹਾਂ। ਮੈਂ ਤਾਂ ਵੀਡੀਓ ਦੇਖ ਕੇ ਹੈਰਾਨ ਹੀ ਰਹਿ ਗਿਆ। ਉਸ ਦਿਨ ਮੈਂ ਚੰਡੀਗੜ੍ਹ ਗਿਆ ਹੋਇਆ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਹੁਣ ਕੀ ਕਰਾਂ, ਕਿਉਂਕਿ ਜੋ ਵੀਡੀਓ ਸੀ ਉਹ ਵੀ ਝੂਠ ਨਹੀਂ ਬੋਲ ਰਹੀ ਸੀ। ਮੈਂ ਉਸੇ ਟਾਈਮ ਹੀ ਉੱਥੋਂ ਨਿਕਲਣ ਦੀ ਕੋਸ਼ਿਸ਼ ਕੀਤੀ, ਪਰ ਇੰਨੀ ਜਲਦੀ ਮੇਰੇ ਕੋਲੋਂ ਪਹੁੰਚਿਆ ਵੀ ਨਹੀਂ ਜਾਣਾ ਸੀ, ਕਿਉਂਕਿ ਮੇਰੇ ਸ਼ਹਿਰ ਦਾ ਹੋਟਲ ਤਾਂ ਚੰਡੀਗੜ੍ਹ ਨਾਲੋਂ ਕਾਫੀ ਦੂਰ ਸੀ। ਇਸ ਕਰਕੇ ਮੈਂ ਨੇਹਾ ਨੂੰ ਫੋਨ ਕਰ ਲਿਆ ਕਿ ਮੈਂ ਉਹਦੇ ਕੋਲੋਂ ਪੁੱਛਦਾ। ਜਦੋਂ ਮੈਂ ਨੇਹਾ ਨੂੰ ਕਾਲ ਕੀਤੀ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਮੈਂ ਤਾਂ ਘਰ ਆਂ।
ਮੈਂ ਕਿਹਾ ਕਿ ਹੁਣੇ ਤੈਨੂੰ ਵੀਡੀਓ ਕਾਲ ਕਰਦਾ ਆਂ। ਉਹ ਕਹਿਣ ਲੱਗੀ, ਹੁਣ ਨਾ ਵੀਡੀਓ ਕਾਲ ਕਰਿਓ, ਮੈਂ ਬੜੀ ਥੱਕੀ ਹੋਈ ਆਂ, ਮੈਂ ਪਈ ਸੀ, ਕਾਕਾ ਵੀ ਮਸਾਂ ਸੁੱਤਾ ਆ, ਤੁਸੀਂ ਬਾਅਦ ਵਿੱਚ ਕਰ ਲਿਓ। ਪਹਿਲਾਂ ਕਦੇ ਵੀ ਉਹਨੇ ਵੀਡੀਓ ਕਾਲ ਕਰਨ ਤੇ ਮਨਾ ਨਹੀਂ ਕੀਤਾ, ਪਰ ਅੱਜ ਉਹ ਵੀਡੀਓ ਕਾਲ ਲਈ ਮਨਾ ਕਰ ਰਹੀ ਸੀ, ਜਿਸ ਕਰਕੇ ਮੈਨੂੰ ਉਹਦੇ ਤੇ ਸ਼ੱਕ ਹੋ ਗਿਆ। ਮੈਂ ਉਹਨੂੰ ਕਿਹਾ ਕਿ ਮੈਂ ਤਾਂ ਹੁਣੇ ਹੀ ਕਰਨੀ ਆ, ਪਰ ਉਹ ਮੇਰੀ ਕਾਲ ਕੱਟ ਰਹੀ ਸੀ। ਮੈਂ ਵਾਰ-ਵਾਰ ਲਗਾਈ ਜਾ ਰਿਹਾ ਸੀ, ਜਿਸ ਕਰਕੇ ਮੇਰੇ ਮਨ ਵਿੱਚ ਡਰ ਜਿਹਾ ਬੈਠ ਗਿਆ। ਪਤਾ ਨਹੀਂ ਕਿਉਂ ਮੈਨੂੰ ਲੱਗ ਰਿਹਾ ਸੀ ਜਿਵੇਂ ਮੇਰੇ ਦੋਸਤ ਸੱਚ ਬੋਲ ਰਹੇ ਹੋਣ। ਫਿਰ ਮੈਂ ਸਾਰੀ ਰਾਤ ਇਸੇ ਗੱਲ ਬਾਰੇ ਸੋਚਦਾ ਰਿਹਾ। ਅਗਲੀ ਸਵੇਰ ਮੈਂ ਸਵੇਰੇ ਹੀ ਉੱਥੋਂ ਨਿਕਲ ਆਇਆ ਤੇ ਜਦੋਂ ਮੈਂ ਘਰ ਆਇਆ ਤਾਂ ਨੇਹਾ ਘਰ ਵਿੱਚ ਹੀ ਸੀ। ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਬਿਨਾਂ ਫੋਨ ਕੀਤੇ ਹੀ ਆ ਗਏ, ਤੁਸੀਂ ਦੱਸਿਆ ਹੀ ਨਹੀਂ। ਮੈਂ ਕਿਹਾ ਫਿਰ ਕੀ ਹੋਇਆ, ਆਪਣੇ ਘਰ ਆਉਣ ਵਿੱਚ ਕੀ ਡਰ ਸੀ? ਪਰ ਨੇਹਾ ਦਾ ਰੰਗ ਜਿਹਾ ਉੱਡਿਆ ਹੋਇਆ ਸੀ। ਜਦੋਂ ਮੈਂ ਆਪਣੇ ਘਰ ਦੇ ਬੈੱਡਰੂਮ ਵਿੱਚ ਗਿਆ ਤਾਂ ਉੱਥੇ ਮੇਰਾ ਸਾਲਾ, ਮਤਲਬ ਉਹਦੇ ਮਾਮੇ ਦਾ ਮੁੰਡਾ ਸੁੱਤਾ ਪਿਆ ਸੀ। ਮੈਂ ਕਿਹਾ, ਨੇਹਾ, ਤੇਰੇ ਮਾਮੇ ਦਾ ਮੁੰਡਾ ਕਦੋਂ ਆਇਆ? ਉਹ ਕਹਿਣ ਲੱਗੀ, ਇਹ ਤਾਂ ਸ਼ਾਮ ਨੂੰ ਹੀ ਆਇਆ ਸੀ, ਕੱਲ੍ਹ ਇਹਨੂੰ ਇੱਥੇ ਥੋੜ੍ਹਾ ਜਿਹਾ ਕੰਮ ਸੀ ਤੇ ਲੇਟ ਹੋ ਗਿਆ, ਇਸ ਕਰਕੇ ਇੱਥੇ ਆ ਗਿਆ। ਮੈਂ ਕਿਹਾ ਠੀਕ ਆ। ਪਹਿਲਾਂ ਤਾਂ ਇੱਕਦਮ ਵੇਖ ਕੇ ਮੇਰਾ ਮਨ ਘਬਰਾ ਗਿਆ ਸੀ। ਉਹ ਹਨੇਰੇ ਵਿੱਚ ਪਿਆ ਸੀ, ਏਦਾਂ ਲੱਗ ਰਿਹਾ ਸੀ ਜਿਵੇਂ ਕੋਈ ਹੋਰ ਮੁੰਡਾ ਪਿਆ ਹੋਵੇ। ਫਿਰ ਮੇਰਾ ਮਨ ਥੋੜ੍ਹਾ ਜਿਹਾ ਟਿਕਾਣੇ ਹੋਇਆ। ਨੇਹਾ ਮੈਨੂੰ ਕਹਿਣ ਲੱਗੀ ਕਿ ਇਹ ਵਿਚਾਰਾ ਮੇਰੇ ਕੋਲ ਕਈ ਗੇੜੇ ਲਗਾ ਗਿਆ ਕਿ ਭਾਜੀ ਬਾਹਰ ਗਏ ਹੋਏ ਆ, ਚੱਲ ਤੂੰ ਇਕੱਲੀ ਹੁੰਦੀ ਆ। ਮੈਨੂੰ ਇਸ ਤੋਂ ਬੜਾ ਚੰਗਾ ਲੱਗਾ ਕਿ ਚੱਲ ਇਹ ਇਹਦੇ ਕੋਲ ਹੈਗਾ ਸੀ। ਜਦੋਂ ਮੈਂ ਵੇਖਿਆ ਤਾਂ ਉਹਦੇ ਗੁੱਟ 'ਤੇ ਉਹੀ ਘੜੀ ਲੱਗੀ ਹੋਈ ਸੀ ਜੋ ਮੈਨੂੰ ਘਰ ਵਿੱਚ ਮਿਲੀ ਸੀ। ਮੈਂ ਨੇਹਾ ਨੂੰ ਪੁੱਛਿਆ ਕਿ ਉਹ ਘੜੀ ਇਹਦੀ ਸੀ? ਨੇਹਾ ਕਹਿਣ ਲੱਗੀ, ਨਹੀਂ ਨਹੀਂ, ਘੜੀ ਤਾਂ ਤੁਹਾਡੀ ਸੀ, ਉਹ ਤਾਂ ਮੈਂ ਉਹਨੂੰ ਦੇ ਦਿੱਤੀ ਸੀ ਕਿ ਚੱਲ ਕੋਈ ਗੱਲ ਨਹੀਂ, ਉਹ ਬੰਨ੍ਹ ਲੂਗਾ। ਪਰ ਮੈਨੂੰ ਇਸ ਗੱਲ 'ਤੇ ਥੋੜ੍ਹਾ ਜਿਹਾ ਗੁੱਸਾ ਲੱਗਿਆ ਕਿ ਗਿਫਟ ਦਿੱਤੀ ਹੋਈ ਘੜੀ ਕੌਣ ਦਿੰਦਾ। ਮੈਂ ਨੇਹਾ ਨੂੰ ਕਿਹਾ ਕਿ ਜਦ ਤੂੰ ਮੈਨੂੰ ਗਿਫਟ ਦਿੱਤੀ ਸੀ ਤਾਂ ਤੂੰ ਉਹਨੂੰ ਕਿਉਂ ਦਿੱਤੀ? ਨੇਹਾ ਕਹਿਣ ਲੱਗੀ ਕਿ ਉਹ ਤਾਂ ਸਾਹਮਣੇ ਪਈ ਸੀ, ਇੱਕ ਦਿਨ ਉਹਨੇ ਵੇਖ ਲਈ ਤੇ ਉਹ ਮੈਨੂੰ ਕਹਿਣ ਲੱਗਾ ਕਿੰਨੀ ਸੋਹਣੀ ਘੜੀ ਆ, ਮੈਂ ਰੱਖ ਲਵਾਂ। ਤੇ ਮੈਂ ਕਹਿ ਦਿੱਤਾ ਕਿ ਚੱਲ ਰੱਖ ਲਾ। ਹੁਣ ਮੈਂ ਉਹਨੂੰ ਜਵਾਬ ਥੋੜ੍ਹੀ ਦੇ ਸਕਦੀ ਸੀ ਜਾਂ ਫਿਰ ਮੈਂ ਉਹਨੂੰ ਥੋੜ੍ਹੀ ਦੱਸ ਸਕਦੀ ਸੀ ਕਿ ਇਹ ਤਾਂ ਸਾਡੀ ਗਿਫਟ ਕੀਤੀ ਹੋਈ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪਰ ਫਿਰ ਵੀ ਮੈਨੂੰ ਉਹਦੇ ਗੁੱਟ 'ਤੇ ਲੱਗੀ ਘੜੀ ਚੰਗੀ ਨਹੀਂ ਲੱਗ ਰਹੀ ਸੀ, ਕਿਉਂਕਿ ਮੇਰੇ ਲਈ ਸਾਡੀ ਇੱਕ ਇੱਕ ਚੀਜ਼ ਬੜੀ ਕੀਮਤੀ ਸੀ। ਜੋ ਪਿਆਰ ਵਿੱਚ ਤੋਹਫੇ ਦਿੱਤੇ ਹੁੰਦੇ ਆ ਉਹ ਬੜੇ ਕੀਮਤੀ ਲੱਗਦੇ ਆ। ਹੁਣ ਮੇਰਾ ਮਨ ਉਹਨੂੰ ਇਕੱਲੇ ਛੱਡਣ ਨੂੰ ਨਹੀਂ ਕਰਦਾ ਸੀ। ਨੇਹਾ ਮੈਨੂੰ ਕਹਿਣ ਲੱਗੀ ਕਿ ਮੈਂ ਥੋੜ੍ਹੇ ਦਿਨ ਆਪਣੇ ਪੇਕੇ ਰਹਿਣ ਲਈ ਜਾਣਾ ਆ। ਮੈਂ ਕਿਹਾ ਹੁਣ ਤਾਂ ਮੈਂ ਆਇਆ, ਤੈਨੂੰ ਹੁਣ ਪੇਕਿਆਂ ਦੀ ਪੈ ਗਈ। ਉਹ ਕਹਿਣ ਲੱਗੀ ਕਿ ਮੈਨੂੰ ਕਾਫੀ ਟਾਈਮ ਹੋ ਗਿਆ ਰਹਿ ਕੇ ਆਈ ਨੂੰ। ਮੈਂ ਉਹਨੂੰ ਕਿਹਾ ਕਿ ਉਦੋਂ ਮੈਂ ਤੈਨੂੰ ਕਿਹਾ ਸੀ ਕਿ ਤੂੰ ਆਪਣੇ ਪੇਕੇ ਚਲੀ ਜਾ, ਉਦੋਂ ਤੂੰ ਇੱਥੇ ਰਹਿੰਦੀ ਸੀ ਤੇ ਹੁਣ ਜਦੋਂ ਮੈਂ ਆ ਗਿਆ ਤਾਂ ਹੁਣ ਤੂੰ ਪੇਕੇ ਜਾਣ ਨੂੰ ਕਾਹਲੀ ਪੈ ਗਈ। ਉਹ ਕਹਿਣ ਲੱਗੀ ਮੈਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਵਾਪਸ ਆ ਜਾਊਂਗੀ। ਨੇਹਾ ਨੇ ਦੱਸਿਆ ਕਿ ਮੇਰੀ ਮੰਮੀ ਦੀ ਤਬੀਅਤ ਕੁਝ ਠੀਕ ਨਹੀਂ ਆ, ਜਿਸ ਕਰਕੇ ਮੈਨੂੰ ਉੱਥੇ ਥੋੜ੍ਹੇ ਦਿਨ ਰਹਿਣਾ ਪਊਗਾ। ਫਿਰ ਮੈਂ ਉਹਦੀ ਮਜਬੂਰੀ ਸਮਝਦੇ ਹੋਏ ਉਹਨੂੰ ਉੱਥੇ ਛੱਡ ਆਇਆ ਤੇ ਆਪਣੀ ਸੱਸ ਦਾ ਵੀ ਪਤਾ ਲੈ ਆਇਆ। ਮੇਰੀ ਸੱਸ ਸੱਚੀ ਬਿਮਾਰ ਸੀ। ਉਹਨੂੰ ਛੱਡ ਕੇ ਆਉਣ ਤੋਂ ਬਾਅਦ ਮੇਰਾ ਘਰ ਵਿੱਚ ਬਿਲਕੁਲ ਮਨ ਨਹੀਂ ਲੱਗ ਰਿਹਾ ਸੀ।
ਮੈਂ ਇੱਕ ਗੱਲ ਤੇ ਹੈਰਾਨ ਸੀ ਕਿ ਨੇਹਾ ਨੇ ਮੈਨੂੰ ਇਹ ਗੱਲ ਨਹੀਂ ਕਹੀ ਸੀ ਕਿ ਤੁਸੀਂ ਵੀ ਇੱਥੇ ਹੀ ਰਹਿ ਲਓ, ਕਿਉਂਕਿ ਮੇਰੇ ਘਰ ਵਿੱਚ ਕਿਹੜਾ ਕੋਈ ਪਿੱਛੇ ਹੈਗਾ ਸੀ, ਪਰ ਉਹਦੇ ਘਰ ਦੇ ਥੋੜ੍ਹੇ ਜਿਹੇ ਗਰੀਬ ਹੋਣ ਕਰਕੇ ਮੈਂ ਉਹਨਾਂ 'ਤੇ ਕੋਈ ਬੋਝ ਨਹੀਂ ਪਾਉਣਾ ਚਾਹੁੰਦਾ ਸੀ। ਮੈਂ ਉੱਥੇ ਨਹੀਂ ਰਹਿਣਾ ਚਾਹੁੰਦਾ ਸੀ, ਪਰ ਮੇਰਾ ਉਹਦੇ ਬਿਨਾਂ ਘਰ ਵਿੱਚ ਮਨ ਨਹੀਂ ਲੱਗ ਰਿਹਾ ਸੀ। ਮੈਨੂੰ ਆਪਣੇ ਕਾਕੇ ਦੀ ਵੀ ਬੜੀ ਯਾਦ ਆ ਰਹੀ ਸੀ। ਮੈਂ ਸੋਚਿਆ ਕਿ ਚੱਲ ਉਹਨੇ ਵੀ ਆਪਣੇ ਮਾਂ-ਪਿਓ ਨਾਲ ਗੱਲਾਂ ਕਰਨੀਆਂ ਹੋਣਗੀਆਂ, ਇਸ ਤਰ੍ਹਾਂ ਮੈਨੂੰ ਉੱਥੇ ਨਹੀਂ ਰਹਿਣਾ ਚਾਹੀਦਾ। ਇਸ ਕਰਕੇ ਮੈਂ ਵਾਪਸ ਆ ਗਿਆ ਸੀ। ਜਦੋਂ ਮੈਂ ਵਾਪਸ ਆਪਣੇ ਘਰ ਸੀ ਤਾਂ ਦੋ ਕੁ ਦਿਨਾਂ ਬਾਅਦ ਮੈਨੂੰ ਮੇਰੇ ਦੋਸਤ ਨੇ ਫੇਰ ਇਹ ਗੱਲ ਦੱਸੀ ਕਿ ਤੇਰੀ ਵਾਈਫ ਠੀਕ ਨਹੀਂ ਆ, ਉਹਦੇ 'ਤੇ ਗੌਰ ਕਰ। ਮੈਂ ਉਹਨੂੰ ਕਿਹਾ ਕਿ ਜੇ ਤੈਨੂੰ ਕੋਈ ਜ਼ਿਆਦਾ ਹੀ ਮੇਰੀ ਘਰਵਾਲੀ ਨਾਲ ਤਕਲੀਫ ਆ ਤਾਂ ਤੂੰ ਮੈਨੂੰ ਸਿੱਧਾ ਟੱਕਰ ਲਾ। ਉਹ ਕਹਿਣ ਲੱਗਿਆ ਕਿ ਮੈਂ ਤੈਨੂੰ ਸੱਚ ਕਹਿਣਾ, ਉਹ ਉਹਦੇ ਮਾਮੇ ਦਾ ਮੁੰਡਾ ਨਹੀਂ ਸੀ, ਉਹ ਤਾਂ ਕੋਈ ਹੋਰ ਮੁੰਡਾ ਹੀ ਹੋਣਾ ਆ ਜਿਸ ਨਾਲ ਉਹ ਹੱਥ ਵਿੱਚ ਹੱਥ ਪਾ ਕੇ ਹੋਟਲ 'ਚ ਗਈ ਸੀ। ਇਸ ਗੱਲ ਦਾ ਡਾਊਟ ਤਾਂ ਮੇਰੇ ਮਨ ਵਿੱਚ ਵੀ ਸੀ ਕਿ ਹੋਟਲ ਵਿੱਚ ਉਹ ਕੀ ਕਰਨ ਗਈ ਸੀ, ਪਰ ਉਸ ਹੋਟਲ ਵਿੱਚ ਜਿਹਦੀ ਉਹਨੇ ਮੈਨੂੰ ਲੋਕੇਸ਼ਨ ਭੇਜੀ ਸੀ ਉਹਦੇ ਵਿੱਚ ਲੋਕ ਖਾਣਾ ਖਾਣ ਵੀ ਜਾਂਦੇ ਆ। ਮੈਨੂੰ ਲੱਗਿਆ ਕਿ ਚੱਲ ਉਹ ਆਪਣੇ ਮਾਮੇ ਦੇ ਮੁੰਡੇ ਨੂੰ ਖਾਣਾ ਖਾਣ ਲਈ ਲੈ ਗਈ ਹੋਣੀ ਆ, ਇਸ ਕਰਕੇ ਮੈਨੂੰ ਕਿਸੇ 'ਤੇ ਯਕੀਨ ਨਹੀਂ ਆ ਰਿਹਾ ਸੀ। ਮੇਰੇ ਦੋਸਤ ਨੇ ਦੱਸਿਆ ਕਿ ਜੇ ਤੈਨੂੰ ਯਕੀਨ ਨਹੀਂ ਤਾਂ ਤੂੰ ਹੁਣ ਵੇਖ ਲਵੀਂ, ਤੇਰੀ ਘਰਵਾਲੀ ਅੱਜ ਵੀ ਹੋਟਲ 'ਚ ਗਈ ਹੋਈ ਆ। ਉਹਦੇ ਕਹਿਣ 'ਤੇ ਮੈਂ ਇੱਕ ਵਾਰ ਕਨਫਰਮ ਕਰਨਾ ਚਾਹੁੰਦਾ ਸੀ, ਮੈਂ ਵੇਖਣਾ ਚਾਹੁੰਦਾ ਸੀ। ਮੈਂ ਗੱਡੀ ਚੱਕੀ ਤੇ ਉਸ ਹੋਟਲ ਵਿੱਚ ਪਹੁੰਚ ਗਿਆ ਜਿਹਦੀ ਉਹਨੇ ਮੈਨੂੰ ਲੋਕੇਸ਼ਨ ਭੇਜੀ ਸੀ। ਜਦੋਂ ਮੈਂ ਗੱਡੀ ਦੇ ਵਿੱਚ ਬੈਠਾ ਸੀ ਤਾਂ ਮੇਰੇ ਹੋਸ਼ ਉੱਡ ਗਏ ਜਦੋਂ ਮੈਂ ਵੇਖਿਆ ਕਿ ਨੇਹਾ ਸੱਚੀ ਸ਼ਾਰਟ ਕੱਪੜੇ ਪਾ ਕੇ ਇੱਕ ਆਦਮੀ ਨਾਲ ਹੋਟਲ ਤੋਂ ਬਾਹਰ ਆ ਰਹੀ ਸੀ। ਮੁੰਡਾ ਤਾਂ ਉਹਦੇ ਨਜ਼ਦੀਕ ਵੀ ਨਹੀਂ ਸੀ, ਬੱਚੇ ਨੂੰ ਉਹ ਘਰ ਛੱਡ ਕੇ ਆਈ ਹੋਣੀ ਆ। ਉਹਨੂੰ ਵੇਖ ਕੇ ਮੈਂ ਹੈਰਾਨ ਰਹਿ ਗਿਆ। ਬੜੀ ਹਾਈ-ਫਾਈ ਬਣ ਕੇ ਅੰਦਰੋਂ ਨਿਕਲੀ ਸੀ ਤੇ ਉਸ ਮੁੰਡੇ ਦੀਆਂ ਬਾਹਾਂ ਵਿੱਚ ਬਾਹਾਂ ਪਾਈਆਂ ਹੋਈਆਂ ਸੀ। ਮੇਰਾ ਤਾਂ ਬਸ ਉੱਥੇ ਹੀ ਮਰਨ ਹੋ ਗਿਆ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਹੁਣ ਕੀ ਕਰਾਂ। ਮੈਂ ਜਲਦੀ-ਜਲਦੀ ਗੱਡੀ ਵਿੱਚੋਂ ਨਿਕਲਿਆ ਤੇ ਜਾ ਕੇ ਨੇਹਾ ਨੂੰ ਕਿਹਾ ਕਿ ਤੂੰ ਇੱਥੇ ਕੀ ਕਰ ਰਹੀ ਆ? ਉਸ ਮੁੰਡੇ ਨੇ ਆਪਣਾ ਚਿਹਰਾ ਅੱਜ ਵੀ ਕਵਰ ਕੀਤਾ ਹੋਇਆ ਸੀ। ਜਦੋਂ ਮੈਂ ਉਹਦਾ ਚਿਹਰਾ ਦੇਖਣਾ ਚਾਹਿਆ ਤਾਂ ਉਹ ਆਪਣੇ ਮੂੰਹ ਤੋਂ ਰੁਮਾਲ ਨਹੀਂ ਲਾਹ ਰਿਹਾ ਸੀ। ਕਾਫੀ ਕੋਸ਼ਿਸ਼ ਕਰਨ ਦੇ ਬਾਅਦ ਉਹਦੇ ਮੂੰਹ ਤੋਂ ਰੁਮਾਲ ਲਹਿ ਗਿਆ ਤੇ ਵੇਖ ਕੇ ਮੈਂ ਹੈਰਾਨ ਰਹਿ ਗਿਆ। ਉਹ ਮੁੰਡਾ ਕੋਈ ਹੋਰ ਨਹੀਂ, ਉਹਦੇ ਮਾਮੇ ਦਾ ਮੁੰਡਾ ਸੀ ਜਿਸ ਨਾਲ ਉਹ ਹਰ ਟਾਈਮ ਚਿਪਟੀ ਰਹਿੰਦੀ ਸੀ। ਸਾਡੇ ਘਰ ਵੀ ਮੇਰੇ ਜਾਣ ਪਿੱਛੋਂ ਆਉਂਦਾ ਰਹਿੰਦਾ ਸੀ। ਮੈਂ ਕਿਹਾ ਤੈਨੂੰ ਸ਼ਰਮ ਨਹੀਂ ਆਈ, ਤੂੰ ਆਪਣੀ ਭੈਣ ਨਾਲ ਕੀ ਕਰਦਾ ਫਿਰਦਾ ਆ? ਨੇਹਾ ਮੈਨੂੰ ਕਹਿਣ ਲੱਗੀ, ਹਾਂ ਹੈਗਾ ਮੇਰਾ ਇਹਦੇ ਨਾਲ ਰਿਲੇਸ਼ਨ, ਚੱਲ ਤੂੰ ਦੱਸ ਕੀ ਕਰਨਾ, ਜੋ ਕਰਨਾ ਕਰ ਲਾ। ਮੈਂ ਤਾਂ ਉਹਦੇ ਮੂੰਹ ਵੱਲ ਹੀ ਵੇਖਦਾ ਰਿਹਾ। ਮੈਨੂੰ ਤਾਂ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਇਹ ਮੇਰੀ ਨੇਹਾ ਆ ਜੋ ਮੈਨੂੰ ਇਸ ਤਰ੍ਹਾਂ ਕਹਿ ਰਹੀ ਆ। ਇਹ ਸਭ ਗੱਲਾਂ ਕਰਕੇ ਉਹ ਆਪਣੇ ਪੇਕੇ ਚਲੀ ਗਈ। ਮੈਂ ਉਹਨੂੰ ਕੁਝ ਵੀ ਨਹੀਂ ਬੋਲਿਆ। ਮੇਰੀ ਮਾਂ ਨੇ ਮੈਨੂੰ ਬੜਾ ਔਖਾ ਸੰਭਾਲਿਆ। ਮੇਰੀ ਮੰਮੀ ਕਹਿ ਰਹੀ ਸੀ ਕਿ ਤੂੰ ਥੋੜ੍ਹੀ ਜਲਦਬਾਜ਼ੀ ਕਰ ਗਿਆ। ਮੈਂ ਮੰਮੀ ਨੂੰ ਕਿਹਾ ਕਿ ਮੰਮੀ ਜਲਦਬਾਜ਼ੀ ਕਾਹਦੀ ਸੀ, ਇੰਨੇ ਟਾਈਮ ਤਾਂ ਰਿਲੇਸ਼ਨ ਰਿਹਾ ਤੇ ਬੰਦਾ ਇੱਕ ਮਿੰਟ ਵਿੱਚ ਭੁੱਲ ਗਿਆ।
ਉਹ ਵੀ ਉਹਦਾ ਰਿਲੇਸ਼ਨ ਕਿਹਦੇ ਨਾਲ ਨਿਕਲਿਆ? ਆਪਣੇ ਭਰਾ ਨਾਲ। ਭਰਾ ਹੋਇਆ ਜਾਂ ਮਾਮੇ ਦਾ ਮੁੰਡਾ, ਇੱਕ ਹੀ ਗੱਲ ਆ। ਮੈਂ ਤਾਂ ਕਦੇ ਸੁਪਨੇ ਵਿੱਚ ਵੀ ਇੱਦਾਂ ਨਹੀਂ ਸੋਚਿਆ ਸੀ ਕਿ ਉਹ ਮੇਰੇ ਨਾਲ ਇਸ ਤਰ੍ਹਾਂ ਕਰੂਗੀ। ਉਸ ਟਾਈਮ ਮੈਂ ਆਪਣੇ ਆਪ ਨੂੰ ਬੜਾ ਔਖਾ ਸੰਭਾਲਿਆ। ਪਹਿਲਾਂ ਉਹ ਮੁੰਡੇ ਨੂੰ ਨਾਲ ਲੈ ਗਈ ਸੀ, ਪਰ ਥੋੜ੍ਹੇ ਦਿਨਾਂ ਬਾਅਦ ਮੰਮੀ ਤੇ ਡੈਡੀ ਜਾ ਕੇ ਮੁੰਡੇ ਨੂੰ ਲੈ ਆਏ ਸੀ। ਉਹਨੂੰ ਵੀ ਮੁੰਡੇ ਨਾਲ ਕੋਈ ਜ਼ਿਆਦਾ ਪਿਆਰ ਨਹੀਂ ਸੀ, ਉਹਨੇ ਵੀ ਮੁੰਡੇ ਨੂੰ ਤੋਰ ਦਿੱਤਾ। ਮੈਨੂੰ ਉਸ ਟਾਈਮ ਤਾਂ ਨੇਹਾ 'ਤੇ ਬੜਾ ਗੁੱਸਾ ਆ ਰਿਹਾ ਸੀ, ਕਿਉਂਕਿ ਮੈਂ ਉਹਨੂੰ ਇੰਨਾ ਕੁ ਜ਼ਿਆਦਾ ਪਿਆਰ ਕਰਦਾ ਸੀ ਕਿ ਸ਼ਾਇਦ ਜੇ ਮੇਰੀ ਮਾਂ ਪਿਓ ਮੈਨੂੰ ਇਹ ਗੱਲ ਕਹਿ ਦਿੰਦੇ ਬਿਨਾਂ ਸਬੂਤ ਤੋਂ ਤਾਂ ਮੈਂ ਉਹਨਾਂ ਦੀ ਗੱਲ ਵੀ ਨਹੀਂ ਮੰਨਣੀ ਸੀ। ਮੇਰੇ 'ਤੇ ਉਹਦਾ ਪਿਆਰ ਇਸ ਤਰ੍ਹਾਂ ਹਾਵੀ ਹੋ ਚੁੱਕਿਆ ਸੀ। ਮੇਰਾ ਇੱਕ ਪਾਸੇ ਤਾਂ ਦਿਲ ਕਰਦਾ ਸੀ ਕਿ ਮੈਂ ਨੇਹਾ ਦਾ ਮਰਡਰ ਕਰ ਦੇਵਾਂ, ਕਿਉਂਕਿ ਕੋਈ ਇੰਨਾ ਪਿਆਰ ਕਰਕੇ ਫਿਰ ਵੀ ਧੋਖਾ ਕਰ ਜਾਵੇ, ਇੰਨੇ ਟਾਈਮ ਦਾ ਰਿਲੇਸ਼ਨ ਤੋੜ ਜਾਵੇ, ਇਹ ਗੱਲ ਤਾਂ ਬਹੁਤ ਗਲਤ ਆ। ਮੇਰਾ ਤਾਂ ਸਭ ਕੁਝ ਟੁੱਟ ਗਿਆ ਸੀ। ਹੁਣ ਨੇਹਾ ਆਪਣੇ ਪੇਕੇ ਰਹਿ ਰਹੀ ਸੀ। ਮੈਂ ਆਪਣੀ ਸੱਸ ਨੂੰ ਫੋਨ ਕੀਤਾ ਤੇ ਉਹ ਮੈਨੂੰ ਕਹਿਣ ਲੱਗੀ ਕਿ ਪੁੱਤ, ਮੈਨੂੰ ਪਤਾ ਸਾਡੀ ਕੁੜੀ ਤੇਰੇ ਨਾਲ ਗਲਤ ਕੀਤਾ, ਪਰ ਫਿਰ ਵੀ ਉਹਨੂੰ ਇੱਕ ਮੌਕਾ ਦੇ ਦੇ। ਮੈਂ ਕਿਹਾ ਮੈਂ ਕਦੇ ਵੀ ਇਹ ਨਹੀਂ ਕਰ ਸਕਦਾ, ਜੋ ਮੇਰੇ ਬੱਚੇ ਦੇ ਸਾਹਮਣੇ ਹੋਰ ਆਦਮੀ ਨਾਲ ਗਲਤ ਕੰਮ ਕਰ ਸਕਦੀ ਆ, ਉਹਦੇ ਨਾਲ ਮੈਂ ਕਦੇ ਵੀ ਆਪਣਾ ਰਿਲੇਸ਼ਨ ਨਹੀਂ ਰੱਖਣਾ ਚਾਹੁੰਦਾ। ਨਾਲੇ ਇੰਨੇ ਟਾਈਮ ਦਾ ਜੋ ਰਿਲੇਸ਼ਨ ਤੋੜ ਗਈ, ਉਸ 'ਤੇ ਹੁਣ ਮੈਂ ਦੁਬਾਰਾ ਕਿੱਦਾਂ ਯਕੀਨ ਕਰਾਂ? ਫਿਰ ਵੀ ਮੇਰੀ ਸੱਸ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਂ ਉਹਨੂੰ ਕਿਹਾ ਕਿ ਮੈਂ ਕੋਸ਼ਿਸ਼ ਕਰਾਂਗਾ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਤੇਰੇ ਨਾਲ ਆ, ਮੈਂ ਇਸ ਦੇ ਖਿਲਾਫ ਆ। ਕਾਫੀ ਦਿਨ ਤਾਂ ਮੇਰੀ ਸੱਸ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਰਹੀ, ਪਰ ਅਚਾਨਕ ਪੰਦਰਾਂ ਦਿਨਾਂ ਬਾਅਦ ਉਹ ਵੀ ਬਦਲ ਗਈ। ਉਹ ਮੈਨੂੰ ਫੋਨ ਕਰਕੇ ਕਹਿਣ ਲੱਗੀ ਕਿ ਜਾ ਜੋ ਕਰਨਾ ਕਰ ਲਾ, ਅਸੀਂ ਆਪਣੀ ਕੁੜੀ ਤੇਰੇ ਕੋਲ ਨਹੀਂ ਤੋਰਨੀ। ਮੈਂ ਕਿਹਾ ਤੁਹਾਡੀ ਕੁੜੀ ਨੂੰ ਮੈਂ ਲਿਆਉਣ ਲਈ ਰਾਜ਼ੀ ਵੀ ਨਹੀਂ ਆ, ਪਰ ਮੈਂ ਉਸ 'ਤੇ ਹੈਰਾਨ ਸੀ ਕਿ ਉਹ ਆਪਣੀ ਧੀ ਨੂੰ ਗਲਤ ਹੋਣ ਦੇ ਬਾਵਜੂਦ ਉਹਦਾ ਸਾਥ ਦੇਣ ਲੱਗ ਗਈ। ਉੱਧਰੋਂ ਉਹਦੇ ਮਾਮੇ ਦਾ ਮੁੰਡਾ ਜਿਸ ਨਾਲ ਉਹਦਾ ਰਿਲੇਸ਼ਨ ਸੀ, ਉਹ ਵੀ ਮੈਨੂੰ ਫੋਨ ਕਰਕੇ ਧਮਕੀਆਂ ਦੇਣ ਲੱਗਾ। ਫਿਰ ਮੈਂ ਪੁਲਿਸ ਵਿੱਚ ਕੰਪਲੇਂਟ ਕਰ ਦਿੱਤੀ, ਕਿਉਂਕਿ ਮੈਨੂੰ ਡਰ ਸੀ ਕਿ ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਤਾਂ ਮੈਂ ਕੀ ਕਰੂੰਗਾ। ਉਹ ਮੇਰੇ ਬੱਚੇ ਨੂੰ ਚੁੱਕਣ ਦੀਆਂ ਵੀ ਧਮਕੀਆਂ ਦਿੰਦੇ ਸੀ। ਪੁਲਿਸ ਵਾਲਿਆਂ ਨੇ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ, ਕਿਉਂਕਿ ਮੇਰੇ ਕੋਲੇ ਕੱਲੀ ਕੱਲੀ ਚੀਜ਼ ਦਾ ਪ੍ਰੂਫ ਸੀ, ਉਹਦੀਆਂ ਫੋਨ ਰਿਕਾਰਡਿੰਗ ਵੀ ਮੇਰੇ ਕੋਲ ਸੀ। ਮੈਨੂੰ ਚੰਗਾ ਨਹੀਂ ਲੱਗ ਰਿਹਾ ਸੀ ਕਿ ਉਹ ਥਾਣਿਆਂ ਵਿੱਚ ਧੱਕੇ ਖਾਵੇ, ਕਿਉਂਕਿ ਜੇ ਉਹ ਮੈਨੂੰ ਪਿਆਰ ਨਹੀਂ ਕਰਦੀ ਸੀ, ਮੈਂ ਤਾਂ ਉਹਨੂੰ ਕਰਦਾ ਸੀ, ਫਿਰ ਵੀ ਮੈਂ ਇੱਕ ਇਨਸਾਨੀਅਤ ਤੌਰ 'ਤੇ ਇੱਕ ਕੁੜੀ ਨੂੰ ਥਾਣੇ 'ਚ ਨਹੀਂ ਰੁਲਦੇ ਦੇਖ ਸਕਦਾ ਸੀ। ਪਰ ਉਹਨੇ ਧਮਕੀਆਂ ਦੇ ਦੇ ਕੇ ਮੈਨੂੰ ਦੁਖੀ ਕੀਤਾ ਹੋਇਆ ਸੀ, ਜਿਸ ਕਰਕੇ ਮੈਨੂੰ ਇਹ ਕਦਮ ਚੁੱਕਣਾ ਪਿਆ। ਪੁਲਿਸ ਨੇ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ। ਜਦੋਂ ਉਹਨਾਂ ਨੂੰ ਥਾਣੇ ਵਿੱਚ ਲੈ ਕੇ ਗਏ, ਜੇਲ੍ਹ ਵਿੱਚ ਬੰਦ ਕੀਤਾ, ਤਾਂ ਉਹ ਕਿਸੇ ਕੋਲ ਕਹਿਣ ਲੱਗੀ ਕਿ ਉਹਨਾਂ ਕੋਲ ਪੈਸਾ ਆ, ਇਸ ਕਰਕੇ ਮੈਨੂੰ ਜੇਲ੍ਹ ਵਿੱਚ ਬੰਦ ਕਰਵਾ ਦਿੱਤਾ। ਉਹ ਮੇਰੀ ਸੱਸ ਰਾਹੀਂ ਮੈਨੂੰ ਮੈਸੇਜ ਭਿਜਵਾ ਰਹੀ ਸੀ ਕਿ ਮੈਨੂੰ ਮਾਫ਼ ਕਰ ਦੇ, ਮੈਂ ਤੈਨੂੰ ਕੁਝ ਵੀ ਨਹੀਂ ਕਹਾਂਗੀ, ਬਸ ਮੈਨੂੰ ਜੇਲ੍ਹ ਵਿੱਚੋਂ ਕਢਵਾ ਦੇ। ਪਰ ਮੈਂ ਉਹਨਾਂ 'ਤੇ ਵਿਸ਼ਵਾਸ ਨਹੀਂ ਕਰ ਸਕਦਾ ਸੀ, ਕਿਉਂਕਿ ਉਹਨਾਂ ਨੇ ਮੈਨੂੰ ਬੜਾ ਪਰੇਸ਼ਾਨ ਕੀਤਾ ਹੋਇਆ ਸੀ। ਮੈਂ ਆਪਣੇ ਬੱਚੇ ਨਾਲ ਠੀਕ ਸੀ, ਮੈਨੂੰ ਹੁਣ ਉਹਦੀ ਕੋਈ ਜ਼ਰੂਰਤ ਨਹੀਂ ਆ, ਕਿਉਂਕਿ ਜੇ ਇਨਸਾਨ ਨੇ ਇੰਨਾ ਪਿਆਰ ਕਰਨ ਦੇ ਬਾਵਜੂਦ ਵੀ ਮੈਨੂੰ ਵਾਪਸ ਪਿਆਰ ਨਹੀਂ ਦਿੱਤਾ, ਫਿਰ ਵੀ ਮੇਰੇ ਨਾਲ ਧੋਖਾ ਕਰ ਦਿੱਤਾ, ਇਹੋ ਜਿਹੇ ਇਨਸਾਨ 'ਤੇ ਮੈਂ ਕਦੇ ਵੀ ਜ਼ਿੰਦਗੀ ਵਿੱਚ ਵਿਸ਼ਵਾਸ ਨਹੀਂ ਕਰ ਸਕਦਾ। ਪੂਰੇ ਛੇ ਮਹੀਨੇ ਤੱਕ ਉਹ ਜੇਲ੍ਹ ਵਿੱਚ ਰਹੀ। ਮੈਨੂੰ ਇਹ ਸੀ ਕਿ ਉਹਨਾਂ ਦਾ ਦਿਮਾਗ ਟਿਕਾਣੇ ਆ ਜਾਵੇ ਤਾਂ ਕਿ ਦੁਬਾਰਾ ਉਹ ਮੇਰੇ ਨਾਲ ਇਸ ਤਰ੍ਹਾਂ ਨਾ ਕਰਨ।
ਛੇ ਮਹੀਨਿਆਂ ਬਾਅਦ ਮੈਂ ਆਪਣਾ ਕੇਸ ਵਾਪਸ ਲੈ ਲਿਆ ਤੇ ਉਹ ਜੇਲ੍ਹ ਵਿੱਚੋਂ ਬਾਹਰ ਆ ਗਏ। ਬਾਹਰ ਆ ਕੇ ਉਹਨਾਂ ਨੇ ਕਦੇ ਵੀ ਮੈਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਛੇ ਮਹੀਨਿਆਂ ਵਿੱਚ ਉਹਨਾਂ ਦੇ ਕੰਨਾਂ ਨੂੰ ਹੱਥ ਲੱਗ ਗਏ ਸੀ। ਹੁਣ ਮੈਂ ਆਪਣੇ ਬੱਚੇ ਨਾਲ ਤੇ ਆਪਣੇ ਮੰਮੀ ਡੈਡੀ ਨਾਲ ਆਪਣੇ ਘਰ ਰਹਿ ਰਿਹਾ। ਜਦੋਂ ਵੀ ਮੰਮੀ ਮੈਨੂੰ ਦੂਜਾ ਵਿਆਹ ਕਰਵਾਉਣ ਲਈ ਕਹਿੰਦੀ ਆ ਤਾਂ ਮੇਰਾ ਮਨ ਨਹੀਂ ਮੰਨਦਾ, ਕਿਉਂਕਿ ਮੈਂ ਉਹਨੂੰ ਹੀ ਪਿਆਰ ਕਰਦਾ ਸੀ। ਮੈਂ ਸਭ ਕੁਝ ਆਪਣਾ ਉਹਨੂੰ ਹੀ ਸੌਂਪ ਚੁੱਕਿਆ ਸੀ। ਬੇਸ਼ੱਕ ਉਹ ਮੇਰੀ ਨਾ ਬਣੀ, ਪਰ ਮੇਰਾ ਦਿਲ ਇਸ ਗੱਲ ਦੀ ਇਜਾਜ਼ਤ ਨਹੀਂ ਦੇ ਰਿਹਾ ਸੀ। ਜ਼ਿੰਦਗੀ ਵਿੱਚ ਪਿਆਰ ਕਰਨਾ ਵੀ ਸਾਡੇ ਲਈ ਗੁਨਾਹ ਹੋ ਜਾਂਦਾ ਆ। ਜ਼ਰੂਰੀ ਨਹੀਂ ਕਿ ਹਰ ਇੱਕ ਨੂੰ ਅੱਗਿਓਂ ਵੀ ਪਿਆਰ ਕਰਨ ਵਾਲਾ ਹੀ ਮਿਲੇ। ਇੰਨੀ ਸ਼ਿੱਦਤ ਨਾਲ ਕੀਤਾ ਹੋਇਆ ਪਿਆਰ ਵੀ ਗੁਨਾਹ ਬਣ ਜਾਂਦਾ। ਤਾਂ ਪਿਆਰ ਦੇ ਨਾਮ ਤੇ ਸ਼ਬਦ ਤੋਂ ਮੈਨੂੰ ਨਫ਼ਰਤ ਹੋ ਗਈ ਸੀ। ਮੈਨੂੰ ਹੁਣ ਕਿਸੇ ਔਰਤ ਤੇ ਵਿਸ਼ਵਾਸ ਨਹੀਂ ਰਿਹਾ। ਮੈਂ ਸਾਰਿਆਂ ਨੂੰ ਇਹੀ ਸਲਾਹ ਦਊਂਗਾ ਕਿ ਜੇ ਕਿਸੇ ਨੂੰ ਪਿਆਰ ਕਰਨਾ ਆ, ਕਿਸੇ ਨਾਲ ਰਿਲੇਸ਼ਨ ਵਿੱਚ ਆਉਣਾ ਆ, ਤਾਂ ਸੋਚ ਸਮਝ ਕੇ ਆਇਓ। ਮੈਂ ਨਹੀਂ ਕਹਿੰਦਾ ਕਿ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਹੁੰਦੀਆਂ ਨੇ ਤੇ ਸਾਰੇ ਮੁੰਡੇ ਇੱਕੋ ਜਿਹੇ ਹੁੰਦੇ ਨੇ, ਪਰ ਫਿਰ ਵੀ ਕਈ ਵਾਰ ਅਸੀਂ ਕਿਸੇ ਨਾ ਕਿਸੇ ਮੋੜ ਤੇ ਧੋਖਾ ਖਾ ਜਾਂਦੇ ਹਾਂ। ਇਨਸਾਨ ਦੀ ਪਰਖ ਕਰਦੇ ਰਹਿਣਾ ਚਾਹੀਦਾ ਆ। ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।